ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਹੈ ਜੱਟੋ? ਅੱਛਾ, ਅੱਜ ਦਾ ਵਿਸ਼ਾ ਤੇ ਮੁੱਦਾ ਇਹ ਆ ਵੀ ਜਿਹੜੇ ਸਮਾਜ ਸੇਵੀ ਅਨਸਰ ਨੇ ਜਾਂ ਜਿਹੜੇ ਉਹ ਵੀਰ ਜਿਹੜੇ ਉਗਰਾਹੀਆਂ ਕਰਨ ਚ ਅੱਗੇ ਬੜੇ ਲੱਗਦੇ ਨੇ, ਅੱਜ ਮਸਲਾ ਉਹਨਾਂ ਤੇ ਗੱਲ ਕਰਨ ਦਾ ਬਣਿਆ। ਅਸਲ ਵਿੱਚ ਕਾਰਨ ਇਹੀ ਆ ਵੀ ਮੈਂ ਨਾ ਬੜੇ, ਵੇਖੋ ਤੁਸੀਂ ਵੀ ਬੜੇ ਸਮਿਆਂ ਤੋਂ ਵੇਂਹਦੇ ਆਉਂਦੇ ਜੇ ਤੇ ਮੈਂ ਵੀ ਵੇਂਹਦਾ ਆ ਰਿਹਾ ਜੀ, ਫਲਾਣਾ ਲੰਗਰ ਲੱਗਣਾ ਕਰੋ ਉਗਰਾਹੀ, ਫਲਾਣਾ ਮੇਲਾ ਲੱਗਣਾ ਕਰੋ ਉਗਰਾਹੀ। ਠੀਕ ਆ, ਪਰ ਮੈਂ ਜਿੰਨਾ ਕੁ ਚੀਜ਼ ਵੇਖ ਲਈ ਆ ਨਾ ਉਗਰਾਹੀਆਂ ਵਾਲੇ ਸਿਸਟਮਾਂ ਦੇ ਵਿੱਚ, ਮੈਂ ਤੇ ਇਹੀ ਕਹੂੰਗਾ ਵੀ ਉਗਰਾਹੀ ਦੇਣੀ ਬੰਦ ਕਰ ਦਿਓ, ਬੰਦ ਕਰੋ ਉਗਰਾਹੀਆਂ ਗਰੂਹੀਆਂ। ਕੋਈ ਫੈ ਹੁਣ ਇੱਕ ਤੁਹਾਨੂੰ ਇੱਕ ਗੱਲ ਦੀ ਉਦਣ ਦੀ ਕਿੱਦਣ ਦੀ ਸਮਝਾਉਣ ਡਿਆ ਇੱਕ ਗੱਲ ਵੀ ਵੀਰੋ, ਉਗਰਾਹੀ ਜਾਂ ਤੇ ਹੋਵੇ ਨਾ ਵੀ ਆਪਾਂ ਵੀ ਪੰਜਾਹ ਪੰਜਾਹ ਰੁਪਈਏ ਕਰਨ ਡਏ ਆ ਜਾਂ ਵੀਹ ਵੀਹ ਰੁਪਈਏ ਕਰਨ ਡਏ ਆ, ਕੋਈ ਦਸ ਦਸ ਰੁਪਈਏ ਕਰਨ ਡਏ ਆ, ਤੇ ਚਲੋ ਜੀ, ਚਲੋ ਇੱਕ ਬੰਦੇ ਨੂੰ ਪਿੰਡੋਂ ਭੇਜ ਦਈਏ, ਅੰਮ੍ਰਿਤਸਰ ਉਗਰਾਹੀ ਦੇਣ ਜਾਣਾ ਵਾ, ਚਲੋ ਦਸ ਦਸ ਰੁਪਈਏ ਕਰਕੇ ਨਾ ਪਿੰਡ ਚੋਂ, ਤੇ ਉਹ ਤੇ ਹੋ ਗਿਆ ਵੀ ਚਲੋ ਜੀ ਮਜਬੂਰੀ ਆ ਵੀ ਦਸ ਰੁਪਈਆਂ ਦੇ ਚੱਕਰ ਵਿੱਚ ਕਿਹੜਾ ਅੰਮ੍ਰਿਤਸਰ ਜਾਵੇ ਸੇਵਾ ਪਾਉਣ, ਇਹੋ ਜਿਹੀ ਗੱਲ ਮੰਨ ਲਈ। ਪਰ ਆ ਹੜ੍ਹਾਂ ਨੇ ਤੇ ਤਬਾਹੀ ਮਚਾਈ ਮਚਾਈ, ਇੱਥੇ ਉਗਰਾਹੀ ਵਾਲਿਆਂ ਨੇ ਵੀ ਬੜੀ ਤਬਾਹੀ ਮਚਾਈ ਏ। ਹੁਣ ਤੁਹਾਨੂੰ ਇੱਕ ਗੱਲ ਸਮਝਾਉਣ ਡਿਆ ਬੜੇ ਦਿਨਾਂ ਦੀ ਵੀ ਉਗਰਾਹੀ ਨਹੀਂ, ਉਗਰਾਹੀ ਯਾਰ ਜਿਸ ਤਰ੍ਹਾਂ ਹੁਣ ਮੰਨ ਲਓ ਮੇਰੇ ਕੋਲ ਕੋਈ ਵੀ ਆ ਗਏ ਸੱਜਣ ਮਿੱਤਰ ਇਕੱਠੇ ਹੋ ਗਏ ਦਸ, ਉਹਨਾਂ ਨੂੰ ਮੈਂ ਕੀ ਪੰਜ ਸੌ ਦਿੰਦਾ ਚੰਗਾ ਲੱਗੂਗਾ? ਉਹਨਾਂ ਕਹਿਣਾ ਬਾਜ ਤੇਰਾ ਐ ਨਾ ਤੇਰਾ ਉਹ ਜੇ ਉਹ ਕਰ ਕਰਾ ਕੇ ਉਹਨਾਂ ਨੇ ਮੇਰੇ ਤੋਂ ਦੋ ਚਾਰ ਹਜ਼ਾਰ ਦੀ ਉਗਰਾਹੀ ਫੜ ਹੀ ਲੈਣੀ ਆ, ਹੋ ਸਕਦਾ ਮੈਂ ਪੰਜ ਹਜ਼ਾਰ ਵੀ ਦੇ ਦੂੰ। ਤੇ ਤੁਸੀਂ ਤਕੜੇ ਲੋਕ ਜੇ, ਤੁਸੀਂ ਹੋ ਸਕਦਾ ਪੰਜ ਤੋਂ ਵੀ ਵੱਧ ਦੇ ਦਿਓ, ਪੰਜ ਕੋਈ ਪੰਜ ਸੌ ਵੀ ਦਊਗਾ, ਹਜ਼ਾਰ ਵੀ ਦਊਗਾ, ਇਸ ਮਸਲਿਆਂ 'ਚ ਦੇ ਦੇਣੇ ਆ। ਪਰ ਗੱਲ ਇੱਥੇ ਇਹ ਆਉਂਦੀ ਆ ਵੀ ਜਦੋਂ ਹਜ਼ਾਰ ਹਜ਼ਾਰ ਰੁਪਈਆ ਆਪਾਂ ਉਗਰਾਹੀ ਦੇਣੀ ਆ, ਦੋ ਦੋ ਹਜ਼ਾਰ ਉਗਰਾਹੀ ਦੇਣੀ ਆ, ਹੜ੍ਹ ਚਲੋ ਪਾਕਿਸਤਾਨ 'ਚ ਵੀ ਆਏ ਆ, ਮੇਰੇ ਮੂੰਹੋਂ ਲੈਣ ਲੱਗਾ ਸੀ, ਹੜ੍ਹ ਕਿਤੇ ਪਾਕਿਸਤਾਨ 'ਚ ਆਏ ਆ। ਆ ਚਲੋ ਆਏ ਆ, ਆਪਾਂ ਆਪਾਂ ਕਿਹੜਾ ਉੱਥੇ ਮੱਤ ਦੇਣ ਚ ਆ ਸਕਦੇ ਆ, ਆਪਾਂ ਕਿਤੇ ਤਾਰਾ ਟੱਪ ਕੇ ਚੱਲ ਜਾਂਗੇ। ਹੜ੍ਹ ਤੇ ਇੱਥੇ ਆ, ਪੰਜਾਹ ਦਾ ਮੋਟਰਸਾਈਕਲ 'ਚ ਤੇਲ ਪਾਓ ਤੇ ਹੜ੍ਹ ਅਗਲੇ ਬੰਨੇ ਦੱਸਣ ਲੱਗ ਪੈਂਦਾ ਹੈ। ਪੰਜਾਹ ਦਾ ਮੋਟਰਸਾਈਕਲ ਤੇ ਦੋ ਜਣੇ ਤੇਲ ਪਾਓ ਤੇ ਹਜ਼ਾਰ ਹਜ਼ਾਰ ਇਹਨਾਂ ਨੂੰ ਦੇਣਾ ਜੂ ਦੋ ਹਜ਼ਾਰ। ਉੱਥੇ ਜਾ ਕੇ ਕਿਸੇ ਦੇ ਘਰ ਜਾਓ ਤੇ ਵੇਖੋ ਮਾਹੌਲ ਜਿਆਦਾ ਦਾ ਵੀ ਯਾਰ ਵਿਚਾਰੇ ਰੋਟੀ ਪਾਣੀ ਤੋਂ ਭੁੱਖੇ ਆ ਜਾਂ ਕੱਪੜੇ ਤੋਂ ਭੁੱਖੇ ਆ ਜਾਂ ਕਿਸ ਤਰ੍ਹਾਂ, ਤੁਸੀਂ ਦੋ ਹਜ਼ਾਰ ਉੱਥੇ ਪਾਓ। ਕੋਈ ਬਾਹਰਲੀ ਸਟੇਟਾਂ 'ਚ ਤੇ ਚੱਲੇ ਨਹੀਂ ਆਪਾਂ, ਅੱਗੇ ਬਾਹਰਲੀਆਂ ਸਟੇਟਾਂ ਦੇ ਨਾਂ ਤੇ ਉਗਰਾਹੀਆਂ ਹੁੰਦੀਆਂ ਸੀ, ਬਾਹਰਲੇ ਦੇਸ਼ਾਂ ਦੇ ਨਾਂ ਤੇ ਵੀ ਉਗਰਾਹੀਆਂ ਹੁੰਦੀਆਂ। ਵੀਰੋ, ਇਹ ਬੜਾ ਤਗੜਾ ਇੱਕ ਨਾ ਘੁਟਾਲਾ ਚੱਲਣ ਡਿਆ ਜੇ। ਮੈਂ ਉਸ ਦਿਨ ਦਾ ਕੀ ਵਾਰ-ਵਾਰ ਕਹਿਣ ਡਿਆ ਵਾਂ ਕਿ ਆਪਾਂ ਗੱਡੀ ਫੜਿਆ ਕਰਨੀ ਆ। ਮੈਂ ਦਸ ਹਜ਼ਾਰ ਰੁਪਈਆ ਇੱਕ ਕੱਢਿਆ ਅੰਬ ਦੇ ਬੂਟੇ ਦਾ, ਮੈਂ ਦਾਅਵੇ ਨਾਲ ਕਹਿਣਾ ਕਿ ਵੀਹ ਹਜ਼ਾਰ ਤੋਂ ਵੱਧ ਸੇਵਾ ਪਊਗੀ। ਤੀਹ ਹਜ਼ਾਰ ਮੇਰੇ ਇਕੱਲੇ ਦੀ ਹੋ ਗਈ, ਪੰਜਾਹ ਹਜ਼ਾਰ ਹੀ ਹੋ ਸਕਦਾ ਹੜ੍ਹ ਪੀੜਤਾਂ ਲਈ ਜਿਹੜੀ ਗੱਲ ਹੋ ਗਈ ਆ, ਕਿਉਂਕਿ ਸਾਨੂੰ ਪਤਾ ਉਹ ਵੀ ਬੜਾ ਕੁਝ ਨਿਕਲਣਾ। ਸਭ ਵੱਡੀ ਗੱਲ ਇਹ ਆਖਿਆ ਨਾ, ਅਚਾਰ ਪਾ ਕੇ ਦਵਾਂਗੇ ਆਉਂਦੇ। ਹੁਣ ਮੈਂ ਉਹ ਗੱਲ ਤੇ ਕਰਨੀ ਨਹੀਂ ਜਿਸ ਤਰ੍ਹਾਂ ਉਹ ਕਿਹੜਾ ਲੀਡਰਾਂ ਦਾ ਹੀ ਗੱਡੀਆਂ ਘੱਲ ਦੇਣੀਆਂ ਆਪਾਂ ਵਿਆਹਾਂ ਤੇ, ਗੱਡੀਆਂ ਵੀ ਦੇ ਦਿਆ ਕਰਨੀਆਂ, ਸੋਨਾ ਵੀ ਪਾ ਦਿਆ ਕਰਨਾ। ਉਹ ਇਹ ਗੱਲਾਂ ਸਭ ਹਵਾ ਦੀਆਂ ਹੁੰਦੀਆਂ ਯਾਰ, ਐਵੇਂ ਨਾ ਇਹੋ ਜਿਹੀਆਂ ਗੱਲਾਂ 'ਚ ਯਕੀਨ ਰੱਖਿਆ ਕਰੋ ਜਿਹੜੀਆਂ ਗੱਲਾਂ ਬਣਦੀ ਨਹੀਂ, ਤੁੱਕ ਹੀ ਨਹੀਂ ਬਣਦੀ। ਆ ਜਿਵੇਂ ਹੁਣ ਤੁਹਾਨੂੰ ਦੱਸਿਆ ਵਾ, ਕਈ ਇੱਥੇ ਵਾਅਦੇ ਕਰੀ ਜਾਂਦੇ ਆ, ਅਸੀਂ ਇੰਨੇ ਟਰੈਕਟਰ ਘੱਲਣੇ ਜੇ, ਅਸੀਂ ਇੰਨਾ ਉਹ ਘੱਲਣਾ ਜੇ, ਆਹ ਘੱਲਣਾ ਜੇ। ਯਾਰ ਇਹ ਗੱਲਾਂ ਦੱਸ ਜਿਹੜਾ ਬੰਦਾ ਹੁਣ ਮੈਂ ਅੱਛਾ ਮੈਂ ਵਾਅਦਾ ਕਰਦਾ ਵੀ ਹੜ੍ਹ ਪੀੜਤ ਜਿਹੜੇ ਉਹ ਅਜਨਾਲੇ ਵਾਲੇ ਇੱਕ ਏਰੀਏ 'ਚ ਆਏ ਆ ਜਾਂ ਚਲੋ ਇੱਕ ਇੱਧਰ ਦੀ ਗੱਲ ਕਰ ਲਈਏ, ਮੈਂ ਜੀ ਸਾਰਿਆਂ ਦੇ ਵਿਆਹ ਮੁਫਤ ਖਿੱਚੂੰਗਾ, ਫੋਟੋਗ੍ਰਾਫੀ ਤੁਹਾਡੀ ਮੁਫਤ ਕਰੂੰਗਾ, ਕੋਈ ਪੰਜ ਦਸ ਵਿਆਹਾਂ ਦੀ ਕਰ ਵੀ ਦਊਂਗਾ। ਬਾਅਦ ਚ ਮੈਂ ਵੀ ਕਹੀ ਜਾਣਾ ਯਾਰ ਤਰੀਕ ਬੁੱਕ ਆ, ਸਾਈ ਬੁੱਕ ਆ, ਮੈਂ ਨਹੀਂ ਵਿਹਲਾ। ਅੱਜ ਮੈਂ ਸੇਵਾ ਸੁੱਖਦਾ ਅਜਨਾਲੇ ਤੋਂ ਪਰਲਿਆਂ ਦੀ ਕਿ ਮੈਂ ਤੁਹਾਡੇ ਵਿਆਹ ਦਾ ਬਿੱਲ ਪੰਜਾਹ ਹਜ਼ਾਰ ਦਾ ਬਿੱਲ ਜਿਹੜਾ ਤੁਹਾਡਾ ਵੀਹ ਹਜ਼ਾਰ ਚ ਭੁਗਤਾ ਦੂੰਗਾ ਤੇ ਦਸ ਵੀਹ ਹਜ਼ਾਰ ਵਾਲਿਆਂ ਦੇ ਮੁਫਤ ਹੀ ਕਰ ਦੂੰਗਾ। ਕਹਿ ਦਵਾਂ ਹੁਣੇ ਨਹੀਂ ਇਹ ਗੱਲਾਂ ਜਿਹੜੀਆਂ ਹੋਣੀਆਂ ਹੀ ਨਹੀਂ, ਬਾਅਦ ਚ ਪੂਰੀਆਂ ਹੋਣੀਆਂ ਹੀ ਨਹੀਂ, ਤੇ ਜੋ ਮਰਜ਼ੀ ਸੁੱਖੀ ਜਾਓ, ਸੁੱਖਣ ਚ ਕੀ ਆ। ਇਸ ਕਰਕੇ ਠੀਕ ਹੈ ਕੋਈ ਇੱਕ ਅੱਧਾ ਪਰਸੈਂਟ, ਮੈਂ ਬਹੁਤਾ ਵੱਡਾ ਨਹੀਂ ਇਹ ਕਹਿਣਾ ਵੀ ਬੜੇ ਵੀ ਜਿਹੜੇ ਸੁੱਕਣ ਦਾ ਤੇ ਬੜੀ ਆ ਇਹ ਨਾ ਪੂਰੇ ਉਤਰਨਾ, ਕੋਈ ਇੱਕ ਅੱਧਾ ਛੱਡ ਕੇ ਨੜਿਨਵੇਂ ਪਰਸੈਂਟ ਨਹੀਂ ਮੈਂ ਮੰਨਦਾ। ਤੇ ਇਹ ਕਰਕੇ ਉਗਰਾਹੀਆਂ ਦਾ ਮੈਂ ਮਸਲਾ ਜਿਹੜਾ ਵੇਖ ਲਿਆ ਜੇ ਵੀਰੋ, ਘਰੋਂ ਕੋਈ ਚਵਾਨੀ ਕੱਢ ਕੇ ਰਾਜੀ ਨਹੀਂ ਜੇ। ਆ ਜਿਹੜੇ ਅੱਗੇ ਲੱਗੇ ਆਗੂ ਆ, ਸਭ ਤੋਂ ਪਹਿਲਾਂ ਇਹਨੂੰ ਪੁੱਛੋ, ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛੋ ਘਰੋਂ ਕਿੰਨੇ ਪੈਸੇ ਪਾ ਕੇ ਤੁਰੇ ਆ। ਜੇ ਉਗਰਾਹੀ ਉਹਨੇ ਲੱਖ ਖੜਨੀ ਆ, ਸਵਾਦ ਤੇ ਤਾਂ ਆਉਂਦਾ ਨਾ ਭਾਊ, ਲੱਖ ਦੀ ਤੂੰ ਗੋਰਾਈ ਖੜੀ ਤੇ ਪੰਜਾਹ ਹਜ਼ਾਰ ਦੇ ਆਪਦੇ ਘਰੋਂ ਲੈ ਕੇ ਤੁਰਨਾ। ਉਹਨੇ ਉਗਰਾਹੀ ਲੱਖ ਹੀ ਖੜਨੀ ਆ।
ਤੇ ਦੇ ਕੇ ਉੱਥੇ ਅੱਸੀ ਹਜ਼ਾਰ ਆ ਜਾਣਾ। ਹਾਂਜੀ ਹਾਂਜੀ, ਇਸ ਕਰਕੇ ਸਮਾਜ ਸੇਵੀ ਘਰ ਘਰ ਪੈਦਾ ਹੋਣ ਡਏ ਜੇ ਤੇ ਇਹ ਬੜੀ ਤਕੜੀ ਬਿਮਾਰੀ ਜੇ। ਹੁਣ ਕਈ ਬੰਦੇ ਯਾਰ ਨਹੀਂ ਵੀ ਚਾਹੁੰਦੇ ਹੁੰਦੇ ਵੀ ਅਸੀਂ ਆਹ ਭਰਾਵਾ ਕੀ ਅਸੀਂ ਹੁਣ ਦੱਸ, ਆਹ ਹੁਣ ਬਾਬਾ ਬੁੱਢਾ ਸਾਹਿਬ ਦਾ ਮੇਲਾ ਆਉਂਦਾ ਨਾ, ਲੰਗਰਾਂ ਦੀਆਂ ਉਗਰਾਹੀਆਂ, ਕਦੀ ਉਧਰਲੇ ਲੰਗਰ ਵਾਲੇ ਆ ਜਾਂਦੇ ਆ, ਕਦੀ ਇੱਧਰਲੇ ਲੰਗਰ ਵਾਲੇ ਆ ਜਾਂਦੇ, ਮੈਂ ਪੰਜ ਪੰਜ ਸੌ ਦੇਈ ਜਾਂਦਾ ਨਾ, ਧੱਕੇ ਨਾਲ ਕਈ ਸੱਜਣ ਹਜ਼ਾਰ ਵੀ ਲੈ ਜਾਂਦੇ ਆ। ਕੀ ਮਤਲਬ ਇਹਨਾਂ ਗੱਲਾਂ ਦਾ ਯਾਰ? ਪਰ ਗੱਲ ਫੇਰ ਉਹ ਕਈ ਵਾਰੀ ਝੂਠ ਵੀ ਮਾਰਨਾ ਪੈ ਜਾਂਦਾ, ਇਹਦਾ ਮੈਂ ਵੀ ਝੂਠ ਮਾਰ ਦਿੰਦਾ ਯਾਰ, ਉੱਥੇ ਵੀ ਦੇ ਆਇਆ ਸੇਵਾ, ਇੱਥੇ ਵੀ ਦੇਤੀ ਜੇ। ਪਰ ਹੁਣ ਆਖਣ ਲੱਗ ਪਏ ਜੇ ਲੋਕ। ਹੁਣ ਲੋਕਾਂ ਨੇ ਜਿਨ੍ਹਾਂ ਨੇ ਇਹ ਬੰਦੇ ਜਿਹੜੇ ਅੱਗੇ ਲੱਗਦੇ ਆ ਨਾ, ਇਹਨਾਂ ਨੇ ਇਹਨਾਂ ਨੂੰ ਆਖਿਆ ਨਾ ਵੀ ਆ, ਮੈਂ ਤੇ ਕਿਹਾ ਹੀ ਨਹੀਂ ਵੀ ਮੈਨੂੰ ਪੈਸਾ ਦਿਓ ਕੋਈ, ਮੈਂ ਤੇ ਉਹ ਕਿਹਾ ਵਾ ਵੀ ਆਪੋ ਆਪਣੇ ਜੇਬੇ 'ਚ ਪੰਜ ਬੰਦੇ ਪੰਜ ਪੰਜ ਹਜ਼ਾਰ ਰੁਪਈਆ ਜੇਬੇ ਪਾਓ, ਪੰਜੀ ਹਜ਼ਾਰ ਰੁਪਈਆ, ਪੰਜ ਸੌ ਦਾ ਪਾਓ ਤੇਲ ਗੱਡੀ 'ਚ, ਕਿ ਹੜ ਦੂਰ ਤੇ ਹੈਗੇ ਨਹੀਂ ਆ, ਦੋ ਸੌ ਦਾ ਦੋ ਸੌ ਦਾ ਹੀ ਗੱਡੀ 'ਚ ਤੇਲ ਬਲਣਾ ਵਾ, ਤਿੰਨ ਸੌ ਦਾ ਬਲ ਜੂ। ਲੰਗਰ ਪਾਣੀ ਤੁਹਾਨੂੰ ਰਾਹ 'ਚੋਂ ਫ੍ਰੀ ਮਿਲ ਜਾਣਾ, ਪੰਜ ਸੌ ਰੁਪਈਆ ਤੁਹਾਡਾ ਖਰਚਾ ਆਉਣਾ। ਤੇ ਜੇ ਸਾਡੇ ਤੋਂ ਸੱਤ ਵਜੇ ਦੇ ਬਾਅਦ ਵਾਲੇ ਤੇ ਉਹ ਵੀ ਕੰਮ ਆਪਾਂ ਸਸਤੇ ਹੀ ਕਰ ਲੈਂਦੇ ਹੁੰਦੇ ਆ, ਉਹ ਵੀ ਸਾਨੂੰ ਜਾਚਾਂ ਵਾ। ਤੇ ਪੱਚੀ ਹਜ਼ਾਰ ਰੁਪਈਆ ਲੈ ਕੇ ਜਾਓ ਕਿਸੇ ਦੇ ਘਰ, ਪਿੰਡ 'ਚ ਕਿਸੇ, ਆਪ ਵੇਖੋ ਉੱਥੇ ਲੋੜਵੰਦ ਬੰਦੇ ਯਾਰ, ਪਤਾ ਨਹੀਂ ਲੱਗਦਾ, ਕੋਈ ਜਾਣ ਪਛਾਣ ਹੁੰਦੀ ਆ, ਕੋਈ ਸਾਂਝਾਂ ਹੁੰਦੀਆਂ ਹਰ ਪਿੰਡਾਂ ਦੇ ਵਿੱਚ ਜੁੜੀਆਂ ਹੋਈਆਂ, ਉਹ ਬੰਦੇ ਨੂੰ ਪਿੰਡ ਦੇ ਨੂੰ ਕੋਈ ਤੁਹਾਡੇ ਜਾਣ ਪਛਾਣ ਵਾਲਿਆਂ ਨੂੰ ਪੁੱਛੋ ਵੀ ਆ ਕਿਹੜੇ ਕਿਹੜੇ ਘਰ ਵਾਲੇ ਲੋੜਵੰਦ ਆ। ਰਾਜਨੀਤਿਕ ਬੰਦਿਆਂ ਨੂੰ ਨਾ ਦੱਸੋ, ਗੱਲ ਕਰੋ। ਪੰਜ ਪੱਚੀ ਹਜ਼ਾਰ ਫੜੋ, ਪੰਜ ਦਸ ਹਜ਼ਾਰ ਪਾਓ, ਪੰਜਾਹ ਹਜ਼ਾਰ ਪਾਓ, ਗੱਡੀ ਲੈ ਕੇ ਜਾਓ ਉੱਥੇ ਸੇਵਾ ਕਰੋ। ਇਹ ਇਹ ਤਾਂ ਕੀ ਗੱਲ। ਹੁਣ ਮੈਨੂੰ ਤਾਂ ਉਗਰਾਹੀਆਂ ਵਾਲਿਆਂ ਤੇ ਬੜਾ ਜ਼ੋਰ ਚੜਿਆ ਪਿਆ ਯਾਰ, ਜਿਹੜਾ ਮੇਰਾ ਸੱਜਣ ਮਿੱਤਰਾਂ ਦੇ ਕਈ ਆਖੀ ਜਾਂਦੇ ਆ, ਉਹਨੇ ਇਹਨਾਂ ਨੇ ਬਹਾਨੇ ਬੜੇ ਬਣਾਉਣੇ ਆ ਸੱਜਣਾ ਮਿੱਤਰਾਂ ਨੇ, ਕਈਆਂ ਨੇ, ਲੈ ਅਸੀਂ ਉੱਥੇ ਸੇਵਾ ਪਾਤੀ ਆ, ਅਸੀਂ ਉੱਥੇ ਪਾਤੀ ਆ, ਕਿੱਥੇ ਪਾਤੀ ਆ? ਉਹ ਮੇਰੇ ਵਾਲੀ ਗੱਲ ਸੁਣੋ, ਮੈਂ ਉਹ ਲੰਗਰ ਨੂੰ ਵੀ ਸੇਵਾ ਦੇਤੀ ਤੇ ਮੈਂ ਉਹਨੂੰ ਵੀ ਦੇਤੀ ਆ। ਚੱਲ ਇੱਕ ਦੋ ਨੂੰ ਦਿੱਤੀ ਹੁੰਦੀ ਆ ਤੇ ਬਾਕੀ ਪੰਜ ਸੱਤ ਐਵੇਂ ਝੂਠ ਹੀ ਮਾਰੀ ਜਾਓਗੇ। ਪਰ ਤੁਸੀਂ ਮੈਂ ਤੁਹਾਡੀ ਜਿਹੜੀ ਆਹ ਗੱਲ ਕਰਨ ਲੱਗਾ, ਪਰ ਮੈਂ ਵੇਖਿਆ ਲੋਕ ਘਰੋਂ ਨਹੀਂ ਜੇ ਪੈਸੇ ਕੱਢਦੇ, ਇਹ ਤੁਹਾਡੇ ਹੀ ਸਿਰ ਮੁੰਨ ਮੁੰਨ ਕੇ। ਅਸਲ 'ਚ ਨਾ ਸਾਡੇ ਉਹ ਗੱਲ ਵੀ ਭੇਡਾਂ ਨਾ, ਉਹਨੇ ਤੁਹਾਨੂੰ ਮੁੰਨ ਮੰਨ ਕੇ ਖੜਨਾ ਅਸੀਂ, ਤੁਹਾਡੀ ਉਹਨੂੰ ਵੇਚ ਕੇ ਤੇ ਅਸੀਂ ਵੀ ਖਾਂਦੇ ਪੀਂਦੇ ਆਉਣਾ, ਤੇ ਅਸੀਂ ਦੱਸਣਾ ਵੀ ਅਸੀਂ ਸਮਾਜ ਸੇਵੀ ਆ, ਅਸੀਂ ਉਹ ਕਰਨ ਡਏ ਆ, ਅਸੀਂ ਉੱਥੇ ਇੰਨਾ ਕੰਮ ਕਰ ਆਏ ਆ। ਇੱਥੇ ਕਈਆਂ ਬੰਦਿਆਂ ਦਾ ਦਾਅ ਨਹੀਂ ਚੱਲਣ ਡਿਆ, ਮੈਂ ਵੇਖਣ ਡਿਆ ਵਾਂ, ਬੜੀਆਂ ਬੜੀਆਂ ਸੰਸਥਾਵਾਂ ਨੂੰ ਹੱਥ ਪਾਉਣ ਡਏ ਜੇ।
ਦਾਅ ਨਹੀਂ ਚੱਲਣ ਡਿਆ। ਅਜੇ ਮੈਂ ਕਲੀਅਰ ਕਰਨੇ ਆ ਬੰਦੇ। ਬੜੀਆਂ ਵੱਡੀਆਂ ਸੰਸਥਾਵਾਂ ਨੂੰ ਨਿੰਦ ਕੇ ਤੇ ਆਪਣੇ ਦਾਅ ਚਲਾਉਣ ਡਏ ਜੇ। ਹੋ ਸਕਦਾ ਕੋਈ ਸੌ ਚੋਂ ਕੋਈ ਦੋ ਤਿੰਨ ਸੰਸਥਾਵਾਂ ਸਹੀ ਵੀ ਹੋਣ, ਦੋ, ਚਲੋ ਅਸੀਂ ਕਹਿੰਦੇ ਆ ਵੀ ਕਈਆਂ ਥਾਵਾਂ ਤੇ ਕਈ ਸੇਵਾ ਸਮਾਜ ਦੀ ਕਰਨ ਦਾ ਆ, ਜਾਂ ਉਹਨਾਂ ਦਾ ਜੇ ਨਾਂ ਨਹੀਂ ਆਪਾਂ ਲੈਣੇ। ਚਲੋ ਜੇ ਕੋਈ ਖੁੱਲ੍ਹ ਗਿਆ ਸਿਸਟਮ ਕਿਤੇ ਖੁੱਲ੍ਹਾ ਵਾ, ਸੌ ਚੋਂ ਜੇ ਦੋ ਜਾਂ ਤਿੰਨ ਚੰਗੇ ਆ, ਕਈ ਉਹਨਾਂ ਚੰਗਿਆਂ ਨੂੰ ਵੀ ਮਾੜਾ ਕਹਿ ਕਹਿ ਕੇ ਨਾ ਆਪਣਾ ਪੈਰ ਧਰਾਵਾ ਕਰਨ ਡਏ ਆ। ਤੇ ਜਿਹੜੇ ਕਰਨ ਡਏ ਮੈਂ ਉਹਨਾਂ ਨੂੰ ਜਾਣਦਾ, ਮੇਰੇ ਤੋਂ ਕੋਈ ਭੁੱਲਿਆ? ਇਸ ਕਰਕੇ ਵੀਰੋ ਆੜਾ ਉਗਰਾਹੀਆਂ ਵਾਲਾ ਬੜਾ ਖਤਰਨਾਕ ਜਾਲ ਜੇ, ਤੁਸੀਂ ਭੇਡਾਂ ਵਾਲਾ ਕੰਮ ਨਾ ਕਰੋ। ਚਲੋ ਜੀ ਚੱਲੇ ਜੇ ਉੱਥੇ, ਇਹ ਤਾਂ ਤੁਸੀਂ ਉਹ ਗੱਲ ਕਰਦੇ ਕਈ ਵਾਰੀ ਗੁਰੂ ਘਰ 'ਚ ਭੀੜ ਹੁੰਦੀ ਆ, ਮੈਂ ਵੀ ਕਰਦਾ ਨਾ ਵੀ ਯਾਰ ਟਾਈਮ ਬੜਾ ਲੱਗਣਾ ਮੱਥਾ ਟੇਕਣ ਲਈ, ਆਹ ਦਸ ਰੁਪਈਏ ਮੇਰੇ ਵੀ ਟੇਕ ਦੇ, ਨਾਲੇ ਮੱਥਾ ਟੇਕਦੀਂ ਵੀ ਮੈਨੂੰ ਟਾਈਮ ਥੋੜ੍ਹਾ ਲੱਗਣਾ, ਮੈਂ ਉੱਧਰ ਦਰਬਾਰ ਸਾਹਿਬ ਮੇਨ ਤੇ ਨਹੀਂ ਟੇਕਦਾ ਤੇ ਚੱਲ ਉੱਧਰ ਅਕਾਲ ਤਖਤ ਸਾਹਿਬ ਟੇਕ ਲੈਣਾ ਵਾ, ਛੇਤੀ ਆ ਮੈਨੂੰ। ਤੇ ਤੁਸੀਂ ਇਹਨਾਂ ਨੂੰ ਐ ਪੈਸੇ ਫੜਾਈ ਜਾਂਦੇ ਆ, ਹਜ਼ਾਰ ਮੇਰਾ ਵੀ ਪਾ ਦੀਂ ਉੱਥੇ, ਦੋ ਹਜ਼ਾਰ ਮੇਰਾ ਵੀ ਪਾ ਦੀਂ। ਗੁਰੂ ਹਜ਼ਾਰ ਹਜ਼ਾਰ ਕਰਕੇ ਤੇ ਬੜਾ ਜ਼ਿਆਦਾ ਹੋ ਜਾਣਾ ਇਹ ਕੰਮ। ਤੇ ਸਮਾਜ ਸੇਵੀ ਔਰ ਕੰਮ ਕਰਨ ਦੀ ਉਹਨੂੰ ਲੋੜ ਕੀ ਆ? ਏਡੀ ਸੋਹਣੀ ਸੇਵਾ, ਏਡਾ ਸੋਹਣਾ ਮੇਵਾ, ਉਹਨੂੰ ਕੰਮ ਕਰਨ ਦੀ ਲੋੜ ਹੀ ਕੋਈ ਨਹੀਂ। ਵਿਪਤਾ ਤੇ ਇੱਥੇ ਬਣਦੀਆਂ ਹੀ ਰਹਿੰਦੀਆਂ, ਹੜ੍ਹਾਂ ਦੀ ਆ ਗਈ, ਮੇਲਿਆਂ ਦੀ ਆ ਗਈ, ਖੁਸ਼ੀਆਂ ਦੇ ਆ ਗਏ ਕੰਮ, ਗਮੀਆਂ ਦੇ ਆ ਗਏ, ਹੁੰਦਾ ਹੀ ਰਹਿਣਾ ਕੋਈ ਨਾ ਕੋਈ। ਇਹਨਾਂ ਨੂੰ ਦਾ ਜਿਹੜੇ ਅੱਗੇ ਦਸ ਲੱਗਦੇ ਆ ਨਾ, ਇਹਨਾਂ 'ਚ ਦੋ ਚਾਤਰ ਹੁੰਦੇ, ਬਹੁਤੇ ਬਹੁਤੇ ਚਲਾਕ ਹੁੰਦੇ ਆ। ਉਹ ਦਸ ਪਹਿਲਾਂ ਥੱਲੇ ਸੌ ਨੂੰ ਰਗੜਦੇ ਜੇ, ਆਪਣੇ ਵਰਗੀਆਂ ਥੱਲੇ ਭੇਡਾਂ ਮੁੰਨ ਕੇ ਲਿਆਉਂਦੇ ਜੇ, ਤੇ ਉਹਨਾਂ ਦਸਾਂ 'ਚ ਦੋ ਉਹਨਾਂ ਦਸਾਂ ਅੱਠਾਂ ਨੂੰ ਪਿਛਲਿਆਂ ਨੂੰ ਵੀ ਮੁੰਨਦੇ ਜੇ, ਤੇ ਫਿਰ ਮੁੜ ਕੇ ਉਹਨਾਂ ਨੂੰ ਜਾਚ ਆਉਂਦੀ ਜੇ ਜਿਹੜੇ ਅੱਗੇ ਲੱਗਦੇ ਆ। ਜੇ ਹੁਣ ਜਾਚ ਆਈ ਵਾ ਵੱਡੇ ਆ ਜਿਹੜੇ ਵੱਡੇ ਵੱਡੇ ਬੈਠੇ ਸਮਾਜ ਸੇਵੀ, ਇਹ ਕਿਸ ਤਰ੍ਹਾਂ ਅੱਗੇ ਵੱਧ ਗਏ ਆ। ਇਹਨਾਂ ਨੇ ਸਾਨੂੰ ਮੁੰਨ ਲਿਆ ਸੀ ਤੇ ਥੱਲਿਓਂ ਮੁੰਨ ਕੇ ਲਿਆਏ ਆ। ਆਏ ਓ ਰੱਬਾ, ਓ ਸਮਾਜ ਸੇਵੀਓ ਸੁਧਰ ਜੋ ਏ। ਜੇ ਮੈਨੂੰ ਕੋਈ ਟੱਕਰ ਗਿਆ ਤੇ ਮੈਂ ਛਿਤਰਾ ਦੇਣਾ ਜੇ। ਮੈਂ ਬੜੇ ਹਿਸਾਬ ਜੇ ਲਾਉਂਦਾ ਫਿਰਦਾ ਜੇ, ਤੇ ਮੈਂ ਟੀਸੀ ਵਾਲਾ ਬੇਰ ਤੋੜਦਾ ਹੁੰਦਾ ਜੇ, ਟੀਸੀ ਵਾਲਾ ਬੇਰ ਤੋੜਦਾ ਹੁੰਦਾ ਸੀ ਨਿੱਕਾ ਹੁੰਦਾ ਸੀ ਤਾਂ, ਜਿਹੜਾ ਟੀਸੀ ਤੇ ਲੱਗਾ ਹੁੰਦਾ ਸੀ ਨਾ ਬੇਰ, ਮੈਂ ਉਹ ਉਹ ਤੱਕ ਪਹੁੰਚਦਾ ਹੁੰਦਾ ਸੀ। ਤੇ ਮੈਂ ਇੱਕ ਕੋਈ ਸੰਸਥਾ ਵੀ ਚੰਗੀ ਵਾਲਾ ਛਿਤਰਾਤਾ ਨਾ, ਕਿਉਂਕਿ ਮੇਰੇ ਕੰਮ ਰਹੇ ਆ ਅਜੀਬ ਹਾਰੀ ਸਾਰੀ ਨਾ, ਨਹੀਂ ਐਵੇਂ ਨਿੱਕੀਆਂ ਮੋਟੀਆਂ ਨਾਲ ਵਿਚਾਰਿਆਂ ਨਾਲ ਜਿਹੜੇ ਦਸ ਦਸ ਵੀਹ ਵੀਹ ਇਕੱਠੇ ਕਰਕੇ ਕੋਈ ਦੋ ਚਾਰ ਹਜ਼ਾਰ ਦਸ ਹਜ਼ਾਰ ਇਕੱਠਾ ਕਰਦੇ, ਇਹਨਾਂ ਨਾਲ ਨਹੀਂ ਮੈਂ ਗੱਲ ਕਰਦਾ ਹੁੰਦਾ। ਮੈਂ ਕੰਮ ਕਰਦਾ ਨਾ ਕੋਈ ਮੋਟਾ ਵਧੀਆ ਮਸ਼ਹੂਰ ਬੰਦਾ ਫਿਰ। ਓਏ ਰੱਬਾ, ਗੁਰਦੁਆਰਾ ਆ ਗਿਆ, ਹੁਣ ਗੱਲ ਇੱਥੇ ਆ ਗਈ ਚੇਤੇ ਮੇਰੇ ਵੀਰ ਦੀ। ਹੁਣ ਗੁਰੂ ਘਰ ਬੰਦਾ ਝੂਠ ਥੋੜੀ ਮਾਰੂਗਾ ਵੇ ਬਾਬਾ ਨੌਲਦਿੰਦ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ। ਬਾਬਾ ਨੌ ਸਿੰਘ ਜੀ ਦੀ ਜਗ੍ਹਾ। ਹੁਣ ਇੱਥੇ ਝੂਠ ਮਾਰਨ ਨੂੰ ਦਿਲ ਨਹੀਂ ਕਰਦਾ, ਮਾਰ ਸਕਦੇ ਵੀ ਨਹੀਂ, ਵੈਸੇ ਵੀ ਨਹੀਂ ਕਦੀ ਮਾਰਦੇ। ਗੱਲ ਆ ਗਈ ਵੀ ਮਸ਼ਹੂਰ ਬੰਦਾ ਇੱਕ ਫੰਡੋ, ਤੇ ਉਹ ਮੈਨੂੰ ਮੈਨੂੰ ਗੱਲ ਆ ਗਈ ਮੇਰੇ ਵੀਰ ਦੀ, ਛੋਟੇ ਦੀ, ਭੇਜੇ ਦੋਦੇ ਦੀ। ਉਹ ਮੇਰੀ ਗੱਲ ਗੱਲ 'ਚ ਵਸਿਆ ਪਿਆ, ਮੇਰੇ ਸਾਹਾਂ 'ਚ ਵਸਿਆ ਪਿਆ, ਮੈਂ ਕੀ ਕਰਾਂ। ਉਹਨੇ ਜੋ ਲਿਆਂਦਾ ਹੈ ਨਾ ਨਵਾਂ ਨਵਾਂ ਪਿਸਤੌਲ ਅੱਜ ਤੋਂ ਪੱਚੀ ਸਾਲ ਪਹਿਲਾਂ, ਤੇ ਮੈਨੂੰ ਦੁਕਾਨ 'ਚ ਵਿਖਾਉਣ ਡਿਆ ਸੀ ਹਿਸਾਬ ਕਿਤਾਬ ਜੇ। ਮੈਨੂੰ ਪਤਾ ਕੀ ਆਂਦਾ ਸੀ? ਆਂਦਾ, ਬਾਜ ਵੀਰ, ਮੇਰਾ ਜੀ ਕਰਦਾ ਨਾ, ਬੜਾ ਹੀ ਜੀ ਕਰਦਾ, ਆਂਦਾ ਜਿਹੜੇ ਇਲਾਕੇ ਦੇ ਕੋਈ ਬੰਦੇ ਨਾ, ਜਿਹੜੇ ਬੰਦੇ ਕਰਪਟ ਜੇ ਤੇ ਮਸ਼ਹੂਰ ਬੜੇ ਆ। ਵੇਖ ਲਓ, ਇਹ ਬੰਦੇ ਦੀ ਸੋਚ ਅੰਦਰੋਂ ਚੰਗੀ ਜੇ, ਕੰਮ ਉਹਨੇ ਪੁੱਠਾ ਦੱਸ ਲਿਆ ਪਰ ਹੈ ਚੰਗਾ ਜੇ। ਆਂਦਾ ਮੇਰਾ ਜੀ ਕਰਦਾ ਕਿ ਇਲਾਕੇ ਦੇ ਨਾ ਤਿੰਨ ਕ ਬੰਦੇ ਮਸ਼ਹੂਰ ਹੋਣ ਪੂਰੇ, ਕਿਹੜੀ ਆ ਨਾ ਠੋਕਾਂ ਜਾ ਕੇ, ਠਾ ਠਾ ਨਾ ਠੋਕਾਂ। ਫੇਰ ਆਂਦਾ ਭੇਜਾ ਦੋਦੇ, ਭੇਜਾ ਦੋਦੇ ਬੜੀ ਹੋਣੀ। ਤੇ ਇਹ ਸਲਾਹਾਂ ਸਾਡੀਆਂ ਹੁੰਦੀਆਂ ਹੀ ਰਹਿੰਦੀਆਂ ਸੀ ਇਹੋ ਜਿਹੀਆਂ ਗੱਲਾਂ ਬਾਤਾਂ ਦੀਆਂ ਵੀ ਜੇ ਨਿੱਕਾ ਮੋਟਾ ਕੰਮ ਹੱਥ ਨਹੀਂ ਅਸੀਂ ਥਾਂ ਤੇ ਪਾਉਂਦੇ ਹੁੰਦੇ ਅਸੀਂ, ਤੇ ਫਿਰ ਟੀਸੀ ਵਾਲਾ ਬੇਰ ਤੋਂ ਮੁੜਦੇ ਹੁੰਦੇ ਜੇ। ਤੇ ਉਹ ਗੱਲ ਕਾਂ ਜਿਹੜਾ ਹੁੰਦਾ ਨਾ, ਕਾਂ ਮਾਰ ਕੇ ਟੰਗ ਦਈਦਾ ਕਰਾਂ ਖੇਤਾਂ 'ਚ, ਮੁੜ ਕੇ ਬੜੀ ਕਾਂ ਕਾਂ ਹੁੰਦੀ ਜੇ ਸਾਰੇ ਪਾਸੇ। ਸਾਨੂੰ ਵੀ ਟੰਗ ਸਕਦਾ ਕੋਈ, ਏਡੀ ਕਿਹੜੀ ਗੱਲ ਹੈ ਇਹ ਤੇ ਕੋਈ ਸਮਾਂ ਕਿਸੇ ਦਾ ਬਣਦਾ ਜਿਹਦਾ ਬਣ ਜਾਂਦਾ। ਪਰ ਗੱਲ ਇੱਕ ਤੁਹਾਨੂੰ ਦੱਸੀ ਆ, ਇੱਕ ਜਜ਼ਬਾ ਦੱਸਿਆ ਵੀ ਜ਼ਿੰਦਗੀ 'ਚ ਐਵੇਂ ਨਹੀਂ ਛੋਟੇ ਮੋਟੇ ਤੁਰੇ ਜਾਂਦੇ ਨੂੰ ਰਕਸ਼ੇ ਵਾਲੇ ਨੂੰ ਚਪੇੜ ਮਾਰ ਦੋ, ਉਹਨੂੰ ਕੁੱਟ ਦੋ, ਇਹਨੂੰ ਕੁੱਟ ਦੋ, ਇਹੋ ਜਿਹੀਆਂ ਕੰਮ ਜੇ ਨਾ ਕਰਿਆ ਕਰੋ। ਬੰਦਿਆਂ ਵਾਲਾ, ਜੁਰਤ ਵਾਲਾ, ਅਣਖ ਵਾਲਾ ਕੰਮ ਕਰਿਆ ਕਰੋ। ਮਾੜੇ ਨਾਲ ਧੱਕਾ ਨਾ ਕਰੋ। ਤਗੜਾ ਕੋਈ ਗਲਤ ਕੰਮ ਕਰਦਾ ਉਹਦੀ ਹਿੱਕ 'ਚ ਵੱਜੋ। ਕਿਸੇ ਦੀ ਗਰੀਬੀ ਦਾ ਫਾਇਦਾ ਨਾ ਉਠਾਓ, ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ। ਇਹੋ ਜਿਹੇ ਕੰਮ ਜੇ ਨਾ ਕਰੋ, ਜੁਰਤ ਵਾਲੇ ਤੇ ਅਣਖਾਂ ਵਾਲੇ ਕੰਮ ਕਰਿਆ ਕਰੋ। ਤੇ ਆ ਹੁਣ ਮਸਲਾ ਮੇਰਾ ਲੰਮਾ ਹੋ ਜਾਂਦੀ ਗੱਲਬਾਤ ਮੇਰੀ, ਕੀ ਕਰਾਂ ਮੈਂ ਵੀ। ਤੇ ਚਲੋ ਮਸਲਾ ਮੈਂ ਤੁਹਾਨੂੰ ਇੰਨਾ ਕੁ ਦੱਸਤਾ ਜੇ ਆ ਸੇਵਾ ਸੂਵਾ ਦਾ ਹਿਸਾਬ ਕਿਤਾਬ ਜਿਹਾ। ਹੁਣ ਅੱਗੇ ਕਈ ਗੱਲਾਂ ਤੁਸੀਂ ਆਪੇ ਸਮਝਿਆ ਕਰੋਗੇ, ਤੁਹਾਡਾ ਨਹੀਂ ਦਿਮਾਗ ਹੈਗਾ। ਤੇ ਲੈ ਕੇ ਦਵਾਂ ਦੋ ਕੁ ਸ਼ੀਸ਼ੀਆਂ ਮਾਸਟਰ ਸਿਕੰਦਰ ਤੋਂ।